ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਸੋਹਣਾ ਫੁਲਕਾਰੀ ਦਾ ਵਰਕ ਬਣਿਆ ਕੀਤਾ ਹੋਇਆ ਜੀ। ਪੀਸ ਹੈ ਜੀ, ਵਾਓ ਵਾਲੇ ਪੀਸ। ਜੇ ਖੁੱਲਣਗੇ ਪੀਸ ਤਾਂ ਬਹੁਤ, ਦੇਖੋ, ਡਿਜ਼ਾਈਨਰ ਦੁਪੱਟੇ ਬਣੇ ਆ ਜੀ ਨਾਲ। ਇਹਦਾ ਪੀਸ ਹੈ ਜੀ, ਨਾਲ ਮੈਚਿੰਗ ਬਾਟਮ ਤੇ ਦੁਪੱਟਾ ਆਏਗਾ। ਤੇ ਚਾਰ ਵਰਕ ਆ ਜਾਏਗਾ। ਕਲਰ ਆ ਜਾਏਗਾ, ਰਾਇਲ ਬਲੂ ਕਲਰ ਆ ਜਾਏਗਾ, ਯੈਲੋ ਕਲਰ ਆ ਜਾਏਗਾ। ਫਰੰਟ ਬੈਕ ਦੋਨੋਂ ਸਾਈਡ ਦਾ ਕੰਮ ਰਹੇਗਾ ਜੀ। ਵਰਖਾਵਾਦੀ ਵਰਕ ਆਏਗਾ ਜੀ, ਹੈਂਡ ਵਰਕ ਦਾ ਕੰਮ ਹੈ ਸਾਰਾ। ਔਰ ਕਰੇਪ ਦੀ ਬਾਟਮ ਹੈ ਜੀ ਦੁਪੱਟੇ ਦੇ ਉੱਪਰ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਪੀਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel RK fashion Bathinda ਤੇ ਜੀ। ਅੱਜ ਵਾਲੀ ਵੀਡੀਓ ਲੈ ਕੇ ਆਏ ਜੀ ਹੈਵੀ ਸੂਟਾਂ ਦੇ ਉੱਪਰ। Crepe, pure organza, Burberry, glass shimmer ਦੇ ਸੂਟ ਰਹਿਣਗੇ ਜੀ ਹੈਵੀ ਵਰਕ ਵਾਲੇ। ਰੇਂਜ ਰਹੇਗੀ ਜੀ 1000 ਤੋਂ ਲੈ ਕੇ 5000 ਤੱਕ। ਤੋਂ ਸਟਾਰਟ ਕਰਦੇ ਹਾਂ ਜੀ ਫਸਟ ਆਰਟੀਕਲ ਆਪਣਾ। ਫਸਟ ਆਰਟੀਕਲ ਹੈ ਜੀ ਆਪਣਾ ਗਲਾਸ ਸ਼ਿਮਰ ਦਾ। ਗਲਾਸ ਸ਼ਿਮਰ ਦੇ ਵਿੱਚ ਤਿੰਨ ਕਲਰ ਮਿਲ ਜਾਣਗੇ। ਫੁਲਕਾਰੀ ਵਾਲਾ ਡਿਜ਼ਾਈਨ ਆਊਗਾ ਜੀ। ਤਿੰਨੇ ਹੀ ਰੰਗ ਬਹੁਤ ਪਿਆਰੇ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇੱਕ ਸੂਟ ਤੁਹਾਨੂੰ ਓਪਨ ਕਰਕੇ ਚੈੱਕ ਕਰਾਉਂਦੇ ਆਪਾਂ ਇਹਨਾਂ ਦੇ ਵਿੱਚੋਂ। ਪੂਰੇ ਸੂਟ ਦੇ ਉੱਤੇ ਵਰਕ ਆ ਜਾਏਗਾ, ਬਹੁਤ ਹੀ ਸੋਹਣਾ ਫੁਲਕਾਰੀ ਦਾ ਵਰਕ ਬਣਿਆ ਕੀਤਾ ਹੋਇਆ ਜੀ। ਬੜਾ ਪਿਆਰਾ ਡਿਜ਼ਾਈਨ ਹੈ। ਲਓ ਜੀ, ਚੈੱਕ ਕਰੋ। ਨਾਲ ਪੌਂਚੇ ਦੇ ਉੱਤੇ ਵਰਕ ਆ ਜਾਏਗਾ ਤੁਹਾਡਾ ਨਾਲ। ਦੁਪੱਟਾ ਆਏਗਾ ਜੀ ਪਿਓਰ ਔਰਗੈਂਜਾ ਦਾ। ਦੁਪੱਟੇ ਦੀ ਗੱਲ ਕਰੀਏ, ਨਾਲ ਦੁਪੱਟਾ ਪਿਓਰ ਵਿਸਕੋਸ ਔਰਗੈਂਜਾ, 2.5 ਮੀਟਰ ਦਾ ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਲਓ ਜੀ, ਚੈੱਕ ਕਰੋ ਜੀ ਡਿਜ਼ਾਈਨ। ਫੋਰ ਸਾਈਡ ਲੈਸ ਲੱਗੀ ਮਿਲੇਗੀ ਦੁਪੱਟੇ ਦੇ ਉੱਪਰ। ਪੂਰੇ 2.5 ਮੀਟਰ ਦੇ ਖੁੱਲ੍ਹੇ ਡੁੱਲ੍ਹੇ ਦੁਪੱਟੇ ਰਹਿਣਗੇ ਜੀ। ਸੂਟ ਦਾ ਵਰਕ ਆਏਗਾ ਜੀ ਫੁਲਕਾਰੀ ਵਾਲਾ, ਪੂਰੇ ਸੂਟ ਦੇ ਉੱਪਰ ਬਹੁਤ ਹੀ ਸੋਹਣਾ ਡਿਜ਼ਾਈਨ ਵਰਕ ਕੀਤਾ ਹੋਇਆ, ਨਾਲ ਬਾਟਮ ਦੇ ਪੌਂਚਿਆਂ ਤੇ ਵਰਕ ਮਿਲੇਗਾ ਨਾਲ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ 1350 ਰੁਪਏ। ਤਿੰਨ ਰੰਗ ਮਿਲ ਜਾਣਗੇ ਜੀ ਇਹਦੇ ਵਿੱਚ, ਮਸਟਰਡ ਕਲਰ, ਬੇਬੀ ਪਿੰਕ ਤੇ ਸੀ ਗ੍ਰੀਨ ਜੀ। ਨੈਕਸਟ ਆਰਟੀਕਲ ਆਪਾਂ ਦਿਖਾਉਂਦੇ ਹਾਂ ਜੀ ਇਹ ਤੋਂ ਬਾਅਦ। ਨੈਕਸਟ ਆਰਟੀਕਲ ਹੈ ਜੀ ਬਰਬਰੀ ਦਾ, ਪਿਓਰ ਬਰਬਰੀ ਦਾ ਸਟੱਫ ਰਹੂਗਾ, ਪਿਓਰ ਬਰਬਰੀ ਦਾ ਹੀ ਦੁਪੱਟਾ ਆਏਗਾ ਜੀ ਨਾਲ। ਪੂਰੇ ਨੈਕ ਦੇ ਉੱਤੇ ਵਰਕ ਹੈ, ਕਲੀਆਂ ਵਾਲਾ ਵਰਕ ਆਊਗਾ, ਬੁਟੀਕ ਵਰਕ ਹੈ, ਪਲੱਸ ਹੈਂਡ ਵਰਕ ਦਾ ਕੰਮ ਹੈ। ਸੱਤ ਕਲਰ ਆ ਜਾਣਗੇ ਜੀ। ਪੀਚ ਕਲਰ ਹੈ, ਪਿੰਕ ਕਲਰ ਹੈ, ਸਕਾਈ ਬਲੂ ਆ ਗਿਆ, ਆਫ ਵਾਈਟ ਆ ਗਿਆ, ਸੀ ਗ੍ਰੀਨ ਆ ਗਿਆ ਤੇ ਫਰੋਜੀ ਕਲਰ ਹੈ ਜੀ। ਇੱਕ ਕਲਰ ਆਪਾਂ ਓਪਨ ਕਰਦੇ ਹਾਂ ਜੀ, ਇਹ ਚੋਂ ਆਫ ਵਾਈਟ ਕਲਰ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਵਰਕ ਕੀਤਾ ਹੋਇਆ ਉੱਪਰ, ਪੂਰੇ ਨੈਕ ਦੇ ਉੱਪਰ ਕੰਮ ਆ ਜਾਏਗਾ ਸਾਰਾ, ਨਾਲ ਕਲੀਆਂ ਦਾ ਵਰਕ ਹੈ ਜੀ। ਸੋਹਣਾ। ਲਓ ਜੀ, ਦੇਖੋ, ਚੈੱਕ ਕਰੋ, ਦੇਖੋ ਕੰਮ ਚੈੱਕ ਕਰੋ ਜੀ ਇੱਕ ਵਾਰ। ਪੂਰੇ ਨੈਕ ਦੇ ਉੱਤੇ ਵਰਕ ਹੈ, ਕਲੀਆਂ ਵਾਲਾ ਵਰਕ ਆਏਗਾ, ਬਰਬਰੀ, ਪਿਓਰ ਬਰਬਰੀ ਦਾ ਸੂਟ ਹੈ ਜੀ। ਨਾਲ ਆਏਗਾ ਜੀ ਪਿਓਰ ਬਰਬਰੀ ਦਾ ਦੁਪੱਟਾ।
ਇਹ ਆ ਜਾਏਗੀ ਬਾਟਮ ਪਿਓਰ ਮੋਡਾਲ ਦੀ, ਪਿਓਰ ਬਰਬਰੀ ਦਾ ਦੁਪੱਟਾ ਆਏਗਾ ਜੀ ਨਾਲ। ਚੈੱਕ ਕਰਾਣਾ ਇਹ ਦੁਪੱਟਾ ਵੀ ਤੁਹਾਨੂੰ। ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਲੈਸ ਦਾ ਕੰਮ ਮਿਲੇਗਾ। ਲਓ ਜੀ, ਚੈੱਕ ਕਰੋ ਦੁਪੱਟਾ। ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਵਧੀਆ ਦੁਪੱਟਾ ਨਾਲ ਜੀ, ਪਿਓਰ ਬਰਬਰੀ ਦਾ। ਸੱਤ ਕਲਰ ਆ ਗਏ ਜੀ ਇਹਦੇ ਵਿੱਚ। ਸਕਾਈ ਬਲੂ ਆ ਗਿਆ, ਪਿੰਕ ਕਲਰ ਆ ਗਿਆ, ਪੀਚ ਕਲਰ ਆ ਗਿਆ, ਸੀ ਗ੍ਰੀਨ ਆ ਗਿਆ ਤੇ ਫਰੋਜੀ ਕਲਰ ਹੈ ਜੀ ਤੇ ਆਫ ਵਾਈਟ। ਰੇਟ ਆ ਜਾਏਗਾ ਜੀ ਇਹਦਾ, ਰੇਟ ਦੀ ਗੱਲ ਕਰਾਂ ਤਾਂ ਰੇਟ ਰਹੇਗਾ ਜੀ ਇਹਦਾ 1890 ਰੁਪਏ ਜੀ। ਨੈਕਸਟ ਆਰਟੀਕਲ ਵੀ ਆਪਣਾ ਆਏਗਾ ਜੀ ਬਰਬਰੀ ਸਟੱਫ ਦੇ ਉੱਪਰ ਹੀ। ਪਿਓਰ ਬਰਬਰੀ ਦਾ ਸਟੱਫ ਰਹੇਗਾ, ਪਿਓਰ ਬਰਬਰੀ ਦਾ ਹੀ ਆਏਗਾ ਦੁਪੱਟਾ ਨਾਲ। ਇਹਦੇ ਵਿੱਚ ਤੁਹਾਨੂੰ ਚਾਰ ਰੰਗ ਆਪਣੇ ਮਿਲ ਜਾਣਗੇ। ਰਸਟਰਡ ਕਲਰ ਆ ਜਾਏਗਾ, ਰਾਇਲ ਬਲੂ ਆ ਜਾਏਗਾ, ਮਸਟਰਡ ਕਲਰ ਹੈ ਤੇ ਬਲੈਕ ਕਲਰ ਹੈ ਜੀ। ਪੂਰੇ ਸੂਟ ਦੇ ਉੱਪਰ ਪ੍ਰਿੰਟ ਆਏਗਾ, ਨਾਲ ਆਏਗਾ ਜੀ ਮੋਤੀ ਵਰਕ ਦਾ ਕੰਮ। ਬਹੁਤ ਹੀ ਸੋਹਣਾ ਪ੍ਰਿੰਟ ਤਿਆਰ ਹੋਇਆ ਹੈ। ਮੋਡਾਲ ਦੀ ਆ ਜਾਏਗੀ ਬਾਟਮ ਜੀ ਨਾਲ ਤੇ ਪਿਓਰ ਬਰਬਰੀ ਦਾ ਆ ਜਾਏਗਾ ਦੁਪੱਟਾ। ਇੱਕ ਸੂਟ ਤੁਹਾਨੂੰ ਓਪਨ ਕਰਾ ਕੇ ਚੈੱਕ ਕਰਾਉਣੇ ਜੀ, ਚੈੱਕ ਕਰੋ। ਬਹੁਤ ਸੋਹਣਾ ਵਰਕ ਹੋਇਆ, ਕੰਮ ਹੋਇਆ ਪੂਰਾ ਉੱਪਰ ਸੂਟ ਦੇ। ਵਾਹ ਜੀ ਵਾਹ, ਕਿਆ ਬਾਤ ਹੈ। ਦੇਖੋ, ਚੈੱਕ ਕਰੋ ਜੀ, ਪੂਰਾ ਸੂਟ ਦੇਖੋ। ਪੂਰਾ ਸੂਟ ਦੇ ਉੱਪਰ ਮੋਤੀ ਵਰਕ ਦਾ ਕੰਮ ਹੈ, ਮੋਡਾਲ ਦੀ ਬਾਟਮ ਹੈ, ਪਿਓਰ ਬਰਬਰੀ ਦਾ ਹੀ ਦੁਪੱਟਾ ਆਏਗਾ ਜੀ ਨਾਲ। ਦੁਪੱਟਾ ਚੈੱਕ ਕਰਾਉਣਾ ਜੀ ਨਾਲ ਤੁਹਾਨੂੰ। ਪਿਓਰ ਮੋਡਾਲ ਦੀ ਬਾਟਮ ਆ ਜਾਏਗੀ ਜੀ ਨਾਲ। ਦੁਪੱਟੇ ਦਾ ਕੰਮ ਚੈੱਕ ਕਰਾਉਣਾ ਜੀ। ਦੁਪੱਟੇ ਵੀ ਬੜੇ ਸੋਹਣੇ ਡਿਜ਼ਾਈਨਰ ਦੁਪੱਟੇ ਬਣੇ ਆ ਜੀ ਨਾਲ। ਫੋਰ ਸਾਈਡ ਲੈਸ ਦਾ ਕੰਮ ਹੈ, ਬੜੇ ਡਿਜ਼ਾਈਨਰ ਪੀਸ ਤਿਆਰ ਕੀਤੇ ਹੋਏ ਆ। ਲਓ ਜੀ, ਚੈੱਕ ਕਰੋ। ਪੂਰੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ ਜੀ। ਪਿਓਰ ਬਰਬਰੀ ਦਾ ਦੁਪੱਟਾ ਆਏਗਾ, ਪਿਓਰ ਬਰਬਰੀ ਦਾ ਸੂਟ ਹੈ, ਮੋਤੀ ਵਰਕ ਦਾ ਕੰਮ ਹੈ ਪੂਰੇ ਸੂਟ ਦੇ ਉੱਪਰ। ਪਿਓਰ ਮੋਡਾਲ ਦੀ ਬਾਟਮ ਆ ਜਾਏਗੀ ਜੀ। ਪ੍ਰਾਈਸ ਆਏਗਾ ਜੀ ਇਹਦਾ ਸਿਰਫ ਤੇ ਸਿਰਫ 2190 ਰੁਪਏ ਜੀ। ਚਾਰ ਕਲਰ ਆ ਜਾਣਗੇ ਜੀ, black colour, royal blue, rust colour ਤੇ ਮਸਟਰਡ ਕਲਰ ਜੀ। ਅਗਲਾ ਆਰਟੀਕਲ ਦੀ ਗੱਲ ਕਰਦੇ ਹਾਂ ਜੀ ਆਪਾਂ। ਨੈਕਸਟ ਆਰਟੀਕਲ ਹੈ ਜੀ ਪਿਓਰ ਵਿਸਕੋਸ ਔਰਗੈਂਜਾ the, tie and dye the piece ਹੈ ਜੀ, ਨਾਲ ਮੈਚਿੰਗ ਬਾਟਮ ਤੇ ਦੁਪੱਟਾ ਆਏਗਾ। ਚਾਰ ਕਲਰ ਹੈ ਜੀ ਆਪਣੇ ਇਹਨਾਂ ਦੇ ਵਿੱਚ, ਚਾਰਾਂ ਦੇ ਅਲੱਗ-ਅਲੱਗ ਬਾਟਮ ਮੈਚਿੰਗ ਕਲਰ ਮਿਲੇਗਾ। ਯੈਲੋ ਕਲਰ ਆ ਗਿਆ ਜੀ, ਰੈੱਡ ਆ ਗਿਆ, ਫਰੋਜੀ ਆ ਗਿਆ ਤੇ ਪੈਰਟ ਕਲਰ ਹੈ ਜੀ। ਇੱਕ ਕਲਰ ਤੁਹਾਨੂੰ ਇਹਨਾਂ ਦੇ ਵਿੱਚ ਆਪਾਂ ਓਪਨ ਕਰਾ ਕੇ ਚੈੱਕ ਕਰਾਉਂਦੇ ਹਾਂ। ਲਓ ਜੀ, ਵਾਹ ਜੀ ਵਾਹ, ਕਿਆ ਬਾਤ ਹੈ। ਬੁਟੀਕ ਵਰਕ ਵਾਲੇ ਪੀਸ ਹੈ ਜੀ, tie and dye pure viscose organza ਦੇ। ਬਹੁਤ ਹੀ ਸੋਹਣੇ ਪੀਸ ਤਿਆਰ ਹੋਏ ਆ ਜੀ। ਨੈਕ ਵਰਕ ਦਾ ਕੰਮ ਆ ਗਿਆ ਬੁਟੀਕ ਦਾ ਤੇ ਘੇਰੇ ਦਾ ਕੰਮ ਆਊਗਾ ਜੀ ਨਾਲ।
ਲਓ ਜੀ, ਚੈੱਕ ਕਰੋ ਵਰਕ। ਨਾਲ ਸਲੀਵਸ ਦੇ ਉੱਪਰ ਕੰਮ ਆ ਜਾਏਗਾ, ਬਾਟਮ ਦੇ ਉੱਤੇ ਵਰਕ ਰਹੇਗਾ। ਨੈਕ ਦਾ ਕੰਮ ਹੈ, ਘੇਰੇ ਦਾ ਕੰਮ ਹੈ, ਪੂਰੇ ਬਾਜੂ ਦੇ ਉੱਪਰ ਵੀ ਵਰਕ ਆਏਗਾ ਜੀ ਨਾਲ ਬੁਟੀਕ ਵਰਕ ਦਾ। ਬਾਟਮ ਆ ਜਾਏਗੀ ਜੀ ਪਿਓਰ ਉਪਾੜਾ ਸਿਲਕ ਦੀ। ਲਓ ਜੀ, ਬਾਟਮ ਦੇ ਉੱਪਰ ਵੀ ਵਰਕ ਆ ਜਾਏਗਾ ਜੀ ਨਾਲ, ਪੌਂਚਿਆਂ ਦੇ ਉੱਤੇ ਵਰਕ ਰਹੇਗਾ। ਦੁਪੱਟਾ ਆਏਗਾ ਜੀ ਪਿਓਰ ਵਿਸਕੋਸ ਔਰਗੈਂਜਾ ਦਾ। ਲਓ ਜੀ, ਚੈੱਕ ਕਰੋ ਦੁਪੱਟੇ ਦੇ ਉੱਪਰ ਕੰਮ, ਪੂਰਾ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਜੀ, ਬਹੁਤ ਹੀ ਸੋਹਣਾ ਦੁਪੱਟਾ ਤਿਆਰ ਹੋਇਆ ਹੈ। ਪੂਰੇ ਦੁਪੱਟੇ ਦੇ ਉੱਪਰ ਬੁਟੀਕ ਵਰਕ ਦਾ ਕੰਮ ਹੈ। ਲਓ ਜੀ, ਬੜੇ ਸੋਹਣੇ ਦੁਪੱਟੇ ਆ ਨਾਲ ਦੇ। ਰੇਟ ਹੈਗਾ ਜੀ ਸਿਰਫ ਤੇ ਸਿਰਫ 2190 ਰੁਪਏ ਜੀ। ਨੈਕਸਟ ਆਰਟੀਕਲ ਚੈੱਕ ਕਰਾਉਂਦੇ ਹਾਂ ਜੀ ਆਪਾਂ। ਜੇ ਤੁਹਾਨੂੰ ਕੋਈ ਆਰਟੀਕਲ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਰਹੇਗਾ 98551 ਜੀ 26551। ਨੈਕਸਟ ਆਰਟੀਕਲ ਹੈ ਜੀ ਗਲਾਸ ਸ਼ਿਮਰ ਦਾ। ਚਾਰ ਰੰਗ ਆ ਜਾਣਗੇ ਜੀ, ਚਾਰੇ ਦੇ ਚਾਰੇ ਇੰਗਲਿਸ਼ ਕਲਰ ਹੈ। ਲਾਈਟ ਪਰਪਲ ਆ ਜਾਊਗਾ ਜੀ, ਪੈਰਟ ਕਲਰ ਆ ਜਾਏਗਾ, ਪਿੰਕ ਕਲਰ ਆ ਜਾਏਗਾ ਜੀ, ਸੀ ਗ੍ਰੀਨ ਆ ਜਾਏਗਾ। ਇੱਕ ਕਲਰ ਓਪਨ ਕਰਕੇ ਤੁਹਾਨੂੰ ਚੈੱਕ ਕਰਾਉਣੇ ਜੀ ਇਹਦੇ ਵਿੱਚੋਂ ਆਪਾਂ। ਬੜਾ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਪੂਰੇ ਸੂਟ ਦੇ ਉੱਪਰ ਬੁਟੀਕ ਵਰਕ ਦਾ ਕੰਮ ਹੈ। ਲਓ ਜੀ, ਚੈੱਕ ਕਰੋ। ਲਓ ਜੀ, ਘੇਰੇ ਦੇ ਉੱਪਰ ਕੰਮ ਰਹੇਗਾ ਜੀ, ਪੂਰੇ ਸੂਟ ਦੇ ਉੱਪਰ ਕੰਮ ਰਹੇਗਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਬੁਟੀਕ ਵਾਲਾ। ਲਓ ਜੀ, ਚੈੱਕ ਕਰੋ ਜੀ। ਗਲਾਸ ਸ਼ਿਮਰ ਦੇ ਉੱਪਰ ਬੁਟੀਕ ਵਰਕ ਦਾ ਕੰਮ ਆਏਗਾ ਘੇਰੇ ਤੇ, ਕਲੀਆਂ ਤੇ। ਬਾਟਮ ਆ ਜਾਏਗੀ ਜੀ ਇਹਦੇ ਵਿੱਚ ਉਪਾੜਾ ਸਿਲਕ ਦੀ। ਬਾਟਮ ਆ ਜਾਏਗੀ ਨਾਲ ਉਪਾੜਾ ਸਿਲਕ ਦੀ। ਦੁਪੱਟੇ ਤੇ ਵੀ, ਪੂਰੇ ਦੁਪੱਟੇ ਦੇ ਉੱਪਰ ਕੰਮ ਰਹੇਗਾ ਜੀ। ਗਲਾਸ ਸ਼ਿਮਰ ਦਾ ਹੀ ਦੁਪੱਟਾ ਰਹੇਗਾ, ਪਿਓਰ ਗਲਾਸ ਸ਼ਿਮਰ ਦਾ ਦੁਪੱਟਾ ਹੈ। ਪੂਰੇ ਦੁਪੱਟੇ ਦੇ ਉੱਪਰ ਬੁਟੀਕ ਵਰਕ ਦਾ ਕੰਮ ਆਏਗਾ, ਫੋਰ ਸਾਈਡ ਲੈਸ ਵਾਲਾ ਦੁਪੱਟਾ ਰਹੇਗਾ। ਲਓ ਜੀ, ਪੂਰੇ ਖੁੱਲ੍ਹੇ ਡੁੱਲ੍ਹੇ 2.5 ਮੀਟਰ ਦੇ ਦੁਪੱਟੇ ਹੈ। ਲਓ ਜੀ, ਚੈੱਕ ਕਰੋ ਜੀ। ਰੇਟ ਰਹੂਗਾ ਜੀ ਇਹਦਾ ਸਿਰਫ ਤੇ ਸਿਰਫ 2590 ਰੁਪਏ ਜੀ। ਨੈਕਸਟ ਆਰਟੀਕਲ ਹੈ ਜੀ pure organza, pure viscose organza ਦਾ ਆਰਟੀਕਲ ਹੈ ਅਗਲਾ। 6 ਪੀਸ, 6 ਕਲਰ ਆਣਗੇ ਜੀ ਇਹਦੇ ਵਿੱਚ। ਮਹਿੰਦੀ ਕਲਰ ਆ ਜਾਏਗਾ, ਰਾਇਲ ਬਲੂ ਕਲਰ ਆ ਜਾਏਗਾ, ਯੈਲੋ ਕਲਰ ਆ ਜਾਏਗਾ, ਰੈੱਡ ਕਲਰ ਆ ਜਾਏਗਾ ਜੀ, ਔਰੇਂਜ ਕਲਰ ਹੈ ਤੇ ਟੇਲ ਗ੍ਰੀਨ ਹੈ ਜੀ। ਇਹ ਕਲਰ ਤੁਹਾਨੂੰ ਇਹਦੇ ਵਿੱਚ ਓਪਨ ਕਰਕੇ ਚੈੱਕ ਕਰਾਉਣੇ ਆਪਾਂ ਜੀ ਇਹਦੇ ਵਿੱਚੋਂ। ਬੜੇ ਸੋਹਣਾ ਡਿਜ਼ਾਈਨ ਵਰਕ ਬਣਿਆ ਹੋਇਆ ਇਹਦੇ ਉੱਪਰ ਜੀ, ਮੋਰਨੀ ਵਾਲੇ ਪੀਸ। ਲਓ ਜੀ, ਚੈੱਕ ਕਰੋ ਜੀ। ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਘੇਰੇ ਤੇ ਵੀ ਵਰਕ ਹੈ ਜੀ, ਬਹੁਤ ਸੋਹਣਾ, ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਲਓ ਜੀ, ਚੈੱਕ ਕਰੋ ਜੀ ਪੀਸ, ਏ ਕਲਾਸ ਪੀਸ ਹੈ। ਨੈਕ ਦੇ ਉੱਪਰ ਪੂਰਾ ਵਰਕ ਹੈ ਜੀ, ਘੇਰੇ ਤੇ ਵਰਕ ਹੈ, ਸਲੀਵਸ ਦੇ ਉੱਪਰ ਹੈਵੀ ਵਰਕ ਆ ਜਾਏਗਾ ਪੂਰਾ। ਬਹੁਤ ਹੀ ਸੋਹਣੇ ਡਿਜ਼ਾਈਨਰ ਪੀਸ ਹੈ। ਨੈਕ ਦੇ ਉੱਪਰ ਮੋਰਨੀ ਵਾਲਾ ਵਰਕ ਬਣਿਆ ਹੋਇਆ ਸਾਰਾ, ਹੈਂਡ ਵਰਕ ਦਾ ਕੰਮ ਹੈ ਸਾਰਾ। ਵਾਹ ਜੀ ਵਾਹ, ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣਾ ਪੀਸ ਹੈ। ਨਾਲ ਬਾਟਮ ਆ ਜਾਏਗੀ ਜੀ ਇਹਦੇ ਉਪਾੜਾ ਸਿਲਕ, ਉਪਾੜਾ ਸਿਲਕ ਦੀ ਬਾਟਮ ਆ ਜਾਏਗੀ। ਦੁਪੱਟਾ ਆਏਗਾ ਜੀ ਪਿਓਰ ਵਿਸਕੋਸ ਔਰਗੈਂਜਾ ਦਾ, ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੇਗਾ, ਦੁਪੱਟੇ ਤੇ ਵੀ ਵਰਕ ਆਏਗਾ। ਲਓ ਜੀ, ਚੈੱਕ ਕਰੋ। ਲਓ ਜੀ, ਚੈੱਕ ਕਰੋ ਜੀ, ਦੁਪੱਟਾ ਚੈੱਕ ਕਰੋ ਜੀ। ਦੁਪੱਟੇ ਤੇ ਵੀ ਫੋਰ ਸਾਈਡ ਮੋਰਨੀ ਵਾਲਾ ਵਰਕ ਕੀਤਾ ਹੋਇਆ ਜੀ, ਸਾਰਾ ਹੈਂਡ ਵਰਕ ਦਾ ਕੰਮ ਹੈ, ਬੁਟੀਕ ਦਾ ਕੰਮ ਹੈ ਸਾਰਾ। ਲਓ ਜੀ, ਕਲਰ ਆ ਜਾਣਗੇ ਇਹਦੇ ਵਿੱਚ 6, teal green, orange, red, yellow, royal blue ਤੇ ਮਹਿੰਦੀ ਕਲਰ। ਜਿਹੜੀਆਂ ਭੈਣਾਂ ਨੇ ਮਹਿੰਦੀ ਵਾਸਤੇ ਚਾਹੀਦਾ, ਮਹਿੰਦੀ ਕਲਰ ਵੀ ਮਿਲ ਜੂਗਾ ਜੀ, ਤੇ ਹਲਦੀ ਵਾਸਤੇ ਚਾਹੀਦਾ ਤਾਂ ਯੈਲੋ ਕਲਰ ਵੀ। ਇਹਨਾਂ ਦਾ ਸਿਰਫ ਤੇ ਸਿਰਫ 2690 ਰੁਪਏ ਜੀ, 2690 ਰੁਪਏ ਰੇਟ ਰਹੂਗਾ ਜੀ, ਸਿਰਫ ਤੇ ਸਿਰਫ 2690 ਰੁਪਏ ਦਾ। ਨੈਕਸਟ ਆਰਟੀਕਲ ਚੱਲਦੇ ਹਾਂ ਜੀ, ਯੈਲੋ ਕਲਰ, ਫਰੋਜੀ ਕਲਰ, ਰਾਇਲ ਬਲੂ ਕਲਰ, ਤਿੰਨੇ ਰੰਗ ਬਹੁਤ ਪਿਆਰੇ ਆ ਜੀ। ਬਹੁਤ ਹੀ ਪਿਆਰਾ ਹੈਂਡ ਵਰਕ ਦਾ ਕੰਮ ਹੈ ਸਾਰੇ ਸੂਟ ਦੇ ਉੱਪਰ। ਇੱਕ ਕਲਰ ਤੁਹਾਨੂੰ ਓਪਨ ਕਰਕੇ ਚੈੱਕ ਕਰਾਉਂਦੇ ਆ। ਲਓ ਜੀ, ਵਾਹ, ਰਾਇਲ ਬਲੂ ਕਲਰ ਹੈ ਜੀ, ਦੋਨੋਂ ਸਾਈਡ ਵਰਕ ਹੈ, ਫਰੰਟ ਬੈਕ ਦੇ ਉੱਪਰ ਦੋਨੋਂ ਸਾਈਡ ਵਰਕ ਆਏਗਾ, ਹੈਂਡ ਵਰਕ ਦਾ ਕੰਮ ਰਹੇਗਾ ਜੀ, ਬਹੁਤ ਹੀ ਪਿਆਰਾ। ਲਓ ਜੀ, ਪੂਰੇ ਸੂਟ ਦੇ ਉੱਪਰ ਵਰਕ ਆਏਗਾ ਜੀ, ਚੈੱਕ ਕਰੋ ਜੀ। ਬਾਜੂ ਦੇ ਉੱਪਰ ਵੀ ਵਰਕ ਆ ਜਾਏਗਾ ਜੀ ਨਾਲ, ਬੈਕ ਵੀ ਨਾਲ ਇਹਦੇ ਸੇਮ ਵਰਕ ਤੁਹਾਨੂੰ ਸੂਟ ਦੀ ਬੈਕ ਦੇ ਉੱਪਰ ਮਿਲ ਜਾਏਗਾ ਜੀ। ਲਓ ਜੀ, ਦੇਖੋ, ਚੈੱਕ ਕਰੋ ਜੀ। ਬਾਟਮ ਆ ਜਾਏਗੀ ਸੇਮ ਉਪਾੜਾ ਸਿਲਕ ਦੀ ਨਾਲ। ਦੁਪੱਟਾ ਰਹੇਗਾ ਜੀ ਇਹਦੇ ਵਿੱਚ ਪਿਓਰ ਵਿਸਕੋਸ ਔਰਗੈਂਜਾ ਦਾ, ਦੁਪੱਟੇ ਦੇ ਉੱਪਰ ਵੀ ਵਰਕ ਆਏਗਾ ਜੀ। ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਰਹੇਗਾ, ਬੜੇ ਸੋਹਣਾ ਦੁਪੱਟਾ ਤਿਆਰ ਹੋਇਆ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਦੁਪੱਟੇ ਤੇ ਵਰਕ ਹੋਇਆ ਹੋਇਆ ਜੀ। ਫੋਰ ਸਾਈਡ ਲੈਸ ਦਾ ਕੰਮ ਹੈ, ਸਾਰਾ ਹੈਂਡ ਦਾ ਕੰਮ ਹੈ। ਤਿੰਨ ਰੰਗ ਆ ਜਾਣਗੇ ਜੀ, royal blue colour, yellow colour, ਫਰੋਜੀ ਕਲਰ। ਤੇ ਰੇਟ ਆ ਜਾਏਗਾ ਜੀ ਇਹਦਾ ਸਿਰਫ ਤੇ ਸਿਰਫ 3595 ਰੁਪਏ ਜੀ। ਲਓ ਜੀ, ਅਗਲਾ ਆਰਟੀਕਲ ਹੈ ਜੀ ਪਿਓਰ ਬਰਬਰੀ ਸ਼ਿਮਰ ਦਾ ਜੀ। ਪਿਓਰ ਬਰਬਰੀ ਸ਼ਿਮਰ, ਪਿਓਰ ਚਿਨੌਨ ਦਾ ਦੁਪੱਟਾ ਰਹੇਗਾ। ਵੀ ਸ਼ੇਪ ਆਰਟੀਕਲ ਹੈ ਜੀ, ਵੀ ਸ਼ੇਪ ਗਲੇ ਦਾ ਆਰਟੀਕਲ ਹੈ। ਦੋ ਕਲਰ ਮਿਲ ਜਾਣਗੇ, ਟੇਲ ਗ੍ਰੀਨ ਤੇ ਵਾਈਨ ਸ਼ੇਡ ਜੀ। ਮੈਚਿੰਗ ਕੰਟਰਾਸਟ ਦੇ ਵਿੱਚ ਦੋਨੇ ਕਲਰ ਰਹਿਣਗੇ ਜੀ। ਇੱਕ ਕਲਰ ਤੁਹਾਨੂੰ ਓਪਨ ਕਰਕੇ ਚੈੱਕ ਕਰਾਉਂਦੇ ਆ ਜੀ, ਚੈੱਕ ਕਰੋ। ਵੀ ਗਲੇ ਦਾ ਬਹੁਤ ਹੀ ਸੋਹਣਾ ਵਰਕ ਹੈ ਨੈਕ ਦੇ ਉੱਪਰ। ਲਓ ਜੀ, ਸਾਰੇ ਪੀਸ ਹੈਂਡ ਵਰਕ ਦਾ ਕੰਮ ਰਹੇਗਾ ਜੀ। ਵੀ ਸ਼ੇਪ ਨੈਕ ਵਾਲਾ ਗਲਾ ਰਹੇਗਾ। ਲਓ ਜੀ, ਲਓ ਜੀ, ਬਾਜੂ ਦੇ ਉੱਪਰ ਵਰਕ ਆ ਜਾਏਗਾ ਸੇਮ ਨਾਲ, ਵੀ ਸ਼ੇਪ ਨੈਕ ਦੇ ਉੱਪਰ ਵਰਕ ਰਹੇਗਾ। ਘੇਰੇ ਦੇ ਉੱਪਰ ਲੈਸ ਲੱਗੀ ਮਿਲੇਗੀ ਜੀ। ਬਾਟਮ ਆ ਜਾਏਗੀ ਜੀ, ਬਾਟਮ ਦੇ ਉੱਪਰ ਵੀ ਵਰਕ ਆਏਗਾ ਨਾਲ, ਪੌਂਚੇ ਦੇ ਉੱਪਰ ਵਰਕ ਮਿਲ ਜਾਏਗਾ। ਦੁਪੱਟਾ ਆਏਗਾ ਜੀ ਪਿਓਰ ਵਿਸਕੋਸ ਔਰਗੈਂਜਾ, ਚਨੂਨ, ਸੌਰੀ, ਪਿਓਰ ਚਨੂਨ ਦਾ ਦੁਪੱਟਾ ਰਹੇਗਾ। ਫੋਰ ਸਾਈਡ ਦੁਪੱਟੇ ਤੇ ਲੈਸ ਲੱਗੀ ਮਿਲੇਗੀ ਜੀ। ਪਿਓਰ ਚਨੂਨ ਦਾ ਦੁਪੱਟਾ ਜੀ, ਫੋਰ ਸਾਈਡ ਦੁਪੱਟੇ ਤੇ ਲੈਸ, ਬਹੁਤ ਹੀ ਪਿਆਰੇ ਦੁਪੱਟੇ ਹੈ। ਚੈੱਕ ਕਰੋ ਜੀ, ਵਾਹ ਜੀ। ਮਿਰਰ ਵਰਕ ਵਾਲਾ ਪੀਸ ਹੈ ਜੀ। ਪ੍ਰਾਈਸ ਆਏਗਾ ਇਹਦਾ ਸਿਰਫ ਤੇ ਸਿਰਫ, ਪ੍ਰਾਈਸ ਰਹੇਗਾ ਜੀ 3590 ਰੁਪਏ। ਅਗਲਾ ਆਰਟੀਕਲ ਹੈ ਜੀ ਪਿਓਰ ਕਰੇਪ ਦੇ ਉੱਪਰ, ਰਾਜਾ ਰਾਣੀ ਵਾਲਾ ਟ੍ਰੈਂਡਿੰਗ ਆਰਟੀਕਲ ਹੈ। ਪਿਓਰ ਕਰੇਪ ਦੇ ਉੱਪਰ ਆਰਟੀਕਲ ਆਇਆ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਫਰੰਟ ਬੈਕ ਦੋਨੋਂ ਸਾਈਡ ਦਾ ਇਹ ਵਰਕ ਰਹੇਗਾ। ਲਓ ਜੀ, ਚੈੱਕ ਕਰੋ, ਇਹ ਆਏਗਾ ਜੀ ਫਰੰਟ ਇਹਦਾ। ਪੂਰੇ ਸੂਟ ਦੇ ਉੱਪਰ ਪ੍ਰਿੰਟ ਹੈ, ਨਾਲ ਹੈਂਡ ਵਰਕ ਦਾ ਕੰਮ ਹੈ ਸਾਰਾ। ਫਰੰਟ ਬੈਕ ਦੋਨੋਂ ਸਾਈਡ ਦਾ ਕੰਮ ਰਹੇਗਾ ਜੀ। ਪਿਓਰ ਕਰੇਪ ਦਾ ਆਰਟੀਕਲ ਹੈ। ਬੈਕ ਸਾਈਡ ਪ੍ਰਿੰਟ ਚੈੱਕ ਕਰੋ ਜੀ। ਲਓ, ਸੇਮ ਆਰਟੀਕਲ ਬੈਕ ਪ੍ਰਿੰਟ ਦੇ ਵਿੱਚ ਰਹੇਗਾ, ਪਿਓਰ ਕਰੇਪ ਦੇ ਵਿੱਚ ਜੀ। ਪਿਓਰ ਉਪਾਲਾ ਸਿਲਕ ਦੀ ਆਏਗੀ ਜੀ ਬਾਟਮ ਇਹਦੇ ਵਿੱਚ। ਪਿਓਰ ਔਰਗੈਂਜਾ ਦਾ ਆਏਗਾ ਜੀ ਦੁਪੱਟਾ। ਪਿਓਰ ਵਿਸਕੋਸ ਔਰਗੈਂਜਾ ਦਾ ਆਏਗਾ ਜੀ ਦੁਪੱਟਾ। Four side lace, pure viscose organza ਦੁਪੱਟਾ। ਲਓ ਜੀ, ਖੁੱਲੇ ਡੁੱਲੇ 2.5 ਮੀਟਰ ਪੂਰੇ ਦੁਪੱਟੇ, ਪਿਓਰ ਵਿਸਕੋਸ ਔਰਗੈਂਜਾ। ਪ੍ਰਾਈਸ ਰਹੇਗਾ ਜੀ ਇਹਦਾ 3490 ਰੁਪਏ, 3490 ਰੁਪਏ ਜੀ। ਨੈਕਸਟ ਆਰਟੀਕਲ ਹੈ ਜੀ pure Burberry shimmer. Pure Burberry shimmer ਦਾ ਆਰਟੀਕਲ ਹੈ ਜੀ। ਪਿਓਰ ਬਰਬਰੀ ਸ਼ਿਮਰ ਦਾ ਆਏਗਾ ਦੁਪੱਟਾ। ਦੋ ਆਣਗੇ ਜੀ ਕਲਰ, ਆਫ ਵਾਈਟ ਤੇ ਮਸਟਰਡ ਕਲਰ ਜੀ। ਬਹੁਤ ਹੀ ਸੋਹਣੇ ਪਿਆਰੇ ਪੀਸ ਹੈ ਜੀ। ਇੱਕ ਪੀਸ ਓਪਨ ਕਰਕੇ ਤੁਹਾਨੂੰ ਚੈੱਕ ਕਰਾਉਂਦੇ ਆ। ਬਹੁਤ ਹੀ ਸੋਹਣਾ ਵਰਕ ਹੈ। ਲਓ ਜੀ, ਚੈੱਕ ਕਰੋ, ਵਰਕਾਵਾਦੀ ਵਰਕ ਆਏਗਾ ਜੀ, ਹੈਂਡ ਵਰਕ ਦਾ ਕੰਮ ਹੈ ਸਾਰਾ। ਪਿਓਰ ਬਰਬਰੀ ਸ਼ਿਮਰ ਦੇ ਉੱਪਰ ਆਏਗਾ ਜੀ ਵਰਕ। ਵਾਓ ਜੀ, ਐਕਸੀਲੈਂਟ, ਐਕਸੀਲੈਂਟ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਪਿਆਰਾ, ਕਿਆ ਬਾਤ ਹੈ। ਲਓ ਜੀ, ਚੈੱਕ ਕਰੋ ਜੀ।
ਸੈੱਟ ਕਰ ਦੀ ਨੀਚੇ ਵਾਲਾ। ਲਓ ਜੀ, ਨੈਕ ਦੇ ਉੱਪਰ ਵਰਕ ਆਇਆ ਜੀ, ਹੈਂਡ ਵਰਕ ਦਾ ਕੰਮ ਹੈ ਪੂਰੇ ਸੂਟ ਦੇ ਉੱਪਰ। ਘੇਰੇ ਤੇ ਵਰਕ ਆ ਜਾਏਗਾ ਤੇ ਬਾਜੂ ਦੇ ਉੱਪਰ ਵਰਕ ਆਏਗਾ। ਬਾਟਮ ਆਏਗੀ ਜੀ ਪਿਓਰ ਕਰੇਪ ਦੀ। ਬਾਟਮ ਦੇ ਉੱਪਰ, ਪੌਂਚੇ ਦੇ ਉੱਪਰ ਵਰਕ ਰਹੇਗਾ, ਸੇਮ ਡਿਜ਼ਾਈਨ। ਪਿਓਰ ਕਰੇਪ ਦੀ ਬਾਟਮ ਹੈ ਜੀ। ਦੁਪੱਟਾ ਆਏਗਾ ਜੀ ਪੂਰਾ ਖੁੱਲ੍ਹਾ ਡੁੱਲ੍ਹਾ ਜਾਲ ਵਾਲਾ ਦੁਪੱਟਾ, ਪਿਓਰ ਬਰਬਰੀ ਸ਼ਿਮਰ ਦਾ ਦੁਪੱਟਾ ਜੀ। ਵਾਹ ਜੀ, ਚੈੱਕ ਕਰੋ ਜੀ, ਵਰਕ ਚੈੱਕ ਕਰੋ ਜੀ ਦੁਪੱਟੇ ਦੇ ਉੱਪਰ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਪੀਸ। ਬੜਾ ਹੀ ਸੋਹਣਾ ਪੀਸ ਹੈ ਜੀ, ਬਹੁਤ ਵਧੀਆ ਪੀਸ ਹੈ। ਇਹ ਪੀਸ ਮਾਰਕੀਟ ਦੇ ਵਿੱਚ ਆਪਾਂ ਲੈਣ ਚੱਲ ਜਾਈਏ ਤਾਂ ਘੱਟੋ ਘੱਟ ਆਪਾਂ ਨੂੰ ਮਿਲੇਗਾ 9 ਤੋਂ 10,000 ਰੁਪਏ ਦਾ ਜੀ। ਪਰ ਸਾਡੇ ਕੋਲ ਜਿਹੜਾ ਪ੍ਰਾਈਸ ਰਹੇਗਾ ਜੀ, ਤੁਹਾਨੂੰ ਸਿਰਫ ਤੇ ਸਿਰਫ ਮਿਲੇਗਾ ਜੀ 4890, 4890 ਰੁਪਏ ਜੀ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਐਦਾਂ ਦੇ ਸੋਹਣੇ ਸੋਹਣੇ ਸੂਟ ਖਰੀਦਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਵਾਲਾ ਬਟਨ ਦਬਾਓ ਤਾਂ ਕਿ ਸਾਡੇ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਡੀ ਸ਼ਾਪ ਦੇ ਉੱਪਰ। ਸਾਡੀ ਸ਼ਾਪ ਦਾ ਐਡਰੈਸ ਰਹੇਗਾ ਜੀ RK fashion, Lal Singh Nagar, main road, ਨੇੜੇ ਗਲੀ ਨੰਬਰ 14, ਬਠਿੰਡਾ ਜੀ। ਜਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਆਨਲਾਈਨ ਪਰਚੇਜ ਲਈ ਸਾਡਾ WhatsApp number ਤੇ। WhatsApp number ਰਹੇਗਾ ਜੀ 9855126551 ਜੀ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।